ਫਰਨਾਉਂਛ ਰਿਵਾਇਆ ਮੈਂ ਨਹੀਂ ਨੀਂਦ ਲਾ ਆ ਬੇਦੀਓ ਬਾਤ ਹੈ ਬੰਨ ਨਾ ਫੜੀ ਬਾਤ ਮਿਲਦੇ ਰਹੇ ਤੇ ਮਾਤਿਓ ਬਾਲੀ ਅਰੰਡਾ ਪਾਵੇ ਭਰੀਏ ਹਾਂ ਬੈ ਦਿਲ ਤੇ ਕਿਉਂ ਸੁਖ ਬਾ भगवती सुरक गुरु नानक्यायेद गुरुदा मदास रामदास हु सहाय अर्जुन हर गोविन्दनाम सुराव श्री हर राय श्री हर कृष्ण त्याय जुख जय ते बहद्रिरा नाम ने दव सब साय होए सभाय ਦਸਵੇਂ ਬਾਦਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਥਾਈ ਹੋਏ ਸਹਾਈ ਦਸਾਂ ਬਾਦਸ਼ਾਹੀਆਂ ਦੀ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਦ ਦਰਾਰ ਦਾ ਧਿਆਨ ਕਰ ਕੇ ਬਲ ਜੀ ਪੰਧਿਆ ਪਿਆਰੇਆਂ ਚਾਂ ਮੰਸਹ ਵਿਲਾ ਦੇਆਂ ਚਾਲੀਆਂ ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਸ਼ ਕੇ ਅਧੀਨ ਚੁਲਾਈ ਤੇ ਵਾਹੀ ਦੇਤੀ ਅੰਬੇਪੀਤਾ ਤੇ ਨਾਮ ਪਿਆਰੇਆਂ ਸਚਾਰਿਆਂ ਦੀ ਸਮਾਈ ਦਾ ਧਿਆਨ ਪਰ ਕੇ ਖਾਲਸਾ ਜੀ ਬਲ ਜੀ ਜਿੰਦਾ ਸੰਗਾਂ ਸੰਗਿਆਲੇ ਪਰਮਹੇਤ ਸੇਸ ਦਿੱਤੇ ਬੰਦ ਬੰਦ ਕਟਾਈ ਫੋਪਰੀਆਂ ਲਮਾਈਆਂ ਚਰਖੀਆਂ ਤੇ ਚੜ੍ਹਿਆ ਹਾਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸ ਨਾਲ ਨਿਵਾਹੀ ਜਨਾਬ ਸਮੂਹ ਸ਼ਹੀਦਾਂ ਦੀ ਪਵਿੱਤਰ ਪਮਾਈ ਦਾ ਤੇ ਅੰਤਰ ਕੀ ਖਾਲਸਾ ਜੀ ਬੰਦ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਰਤਨ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਤਿਆ ਚਤਿਆ ਵੰਕਾ ਸਦਕਾ ਸਰਬ ਸੁਖ ਹੋਏ

ਦਾਨ ਸਰਦਾਨ ਨਾਮ ਦਾ ਸ੍ਰੀ ਅਮਰਤ ਸਰ ਸਹਿਬ ਜੀ ਦੇ ਦਰਸ਼ਨ ਇਸ਼ਨਾ ਚੰਗੀਆਂ ਚੰਨੇ ਬੰਗੇ ਯੁਗ ਜੁਗ ਆਤਾਰੂ ਧਰਮ ਦਾ ਜੈਕਾਰਮੁਲ ਜੀ ਸਿੱਖਾਂ ਦਾ ਮਨ ਨੀਵਾ ਮਾਤੇ ਉੱਚਾ ਮਾਤ ਪਕ ਦੇ ਰਾਖੀ ਆਪ ਵਾਹਿਗੁਰੂ ਜੀ ਈ ਆਤਮ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਤੀਓ ਸ਼੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿੱਲਾ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਨਿਰਾਤੀ ਸੇਵਾ ਸੰਭਾਲਦਾ ਦਾ ਪਰਸਾ ਜੀ ਬਖਸ਼ੂ ਨਿਮਾਣਿਆਂ ਦੇ ਮਾ ਨੇਤਾਣਿਆਂ ਦੇ ਤਾ ਮਿਓਟਿਆਂ ਦੀ ਓ ਪਤ ਪਾਵਨ ਕਿਰਪਾ ਨਿਧਾਨ ਭਤ ਵਸ਼ਲ ਜੁਗ ਜੁਗ ਅਤਲ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀਆਂ ਦੇ ਪਵਿੱਤਰ ਚਰਨ ਕਮਲਾ ਵਿੱਚ ਸਮੂਹ ਸੰਗਤ ਵੱਲੋਂ ਅਰਦਾਸ ਬੇਨਤੀ ਹੈ ਜੀ ਚਾਰ ਪਹਿਰ ਰਹਿ ਆਪ ਜੀਆਂ ਦੇ ਬਾਣੇ ਅੰਦਰ ਪ੍ਰਤੀਤ ਹੋਈ ਹੈ ਕੋਟਾਂ ਤੋਂ ਸ਼ੁਕਰਾਨਾ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਸੇਵਾ ਸਿਮਰਨ ਦੁਆਰਾ ਆਪਣੇ ਬਾਣੇ ਅੰਦਰ ਵਤੀਤ ਕਰਵਾ ਲੈ ਨਾਨਕ ਜੀ ਇਸ ਮੇ ਧੰਤੰ ਅਹਰੁ ਸ਼ਹੀ ਬਾਬਾ ਦੀਪ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਗ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਬਾਰ ਅੰਦਰ ਆਪ ਜੀਆ ਦੇ ਸੋਹਣੇ ਸੰਗਾਸਨ ਤਿਆਰ ਨਾਨਕ ਜੀ ਸਮੂਹ ਸੰਗਤਾਂ ਨੂੰ ਪ੍ਰਕਾਸ਼ਮਾਨ ਰੂਪ ਹੋ ਕਰਕੇ ਦਿਦਾਰ ਬਖਸ਼ਿਸ਼ ਕਰਦੇ ਆ ਪਾਵਨ ਪਵਿੱਤਰ ਮੁਖਵਾਕ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰੋ ਜੀ ਸਰਵਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾ ਵੰਟੇ ਤਵਾਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਤਰਨੀ ਦਰੋਂ ਕਰਾਂ ਸਿੱਖੀ ਸਿਧ ਪ੍ਰੋਸਾ ਨਾਮਦਾਨ ਦੀ ਦਾਤ ਬਖਸ਼ਿਸ਼ ਕਰਦੇ ਹੋਏ ਸ਼ੋਭ ਪਾਵਨਾ ਗੁਰਮਤਮ ਸਾਰ ਕੂਲ ਕਰਨੀ ਆਂ ਜੀ ਸਭਨਾ ਦੀ ਗ੍ਰਹਿ ਪਰਵਾਰਾਂ ਵਿਖੇ ਸੁਖ ਸ਼ਾਂਤੀ ਚੜਦੀ ਕਲਾ ਦੇ ਪਹਿਰੇ ਬਖਸ਼ਿਸ਼ ਕਰਦੇ ਆਂ ਕਿਰਤਾਰ ਕਰਨਾ ਜੀ ਇਸ ਸਮੇਂ ਪ੍ਰਕਾਸ਼ ਅਸਥਾਨ ਲਈ ਚੱਲੇ ਪਉਣ ਦੀ ਆਗਿਆ ਬਖਸ਼ੋ ਰਸਤੇ ਵਿਚਾਂ ਸੰਗ ਸਹਾਇਕ ਹੋਣਾ ਜੀ ਸਰਬੱਤ ਦੇ\,\,ਕਾਰ\,ਜਰਾਸ ਕਰਮੇ\,\,ਸਈ ਪਿਆਰੇ ਮੇਲ\,\,ਜਿੰਨਾ ਮਿਲਿਆ ਤੇਰਾ ਨਾਮ ਚੇਤਿ ਆਵੇ\,\,ਨਾ ਨਿਕਣਾ\,\,ਛੜਦੀ ਕਰਾ\,\,ਤੇਰੇ\,\,ਕਾੜੇ ਸਰਬਤ ਦਾ\,\,ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ